Ajit WebTV ਵਿੱਚ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿੰਦਰ ਗਾਦ, ਮੇਰੇ ਨਾਲ ਨੇ ਸਰਦਾਰ ਹਰਦੇਵ ਸਿੰਘ ਸੰਧੂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ Batala 'ਚ ਇੱਕ ਬਹੁਤ ਹੀ ਵੱਡਾ ਮੇਲਾ ਜਿਹੜਾ ਹੈ ਸਾਲ ਭਰ ਲੱਗਦਾ ਹੈ, ਜਿਹਨੂੰ ਕਹਿੰਦੇ ਆ ਬਾਬੇ ਦਾ ਵਿਆਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਅਸੀਂ ਪਹੁੰਚੇ ਹਾਂ ਸ਼ਾਸਤਰੀ ਨਗਰ, ਜਿੱਥੇ ਦੁਕਾਨਾਂ ਸਜਦੀਆਂ ਹਨ। ਪੰਦਰਾਂ ਵੀਹ ਦਿਨ ਪਹਿਲੇ ਹੀ ਜਿਹੜੀਆਂ ਹੈ ਦੁਕਾਨਾਂ ਸਜਣੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਲੋਕ ਜਿਹੜੇ ਨੇ ਦੂਰ ਦਰਾਜ਼ ਤੋਂ ਆ ਕੇ ਇਹ ਮੇਲਾ ਕਮਾਉਣ ਵਾਸਤੇ ਇਹ ਵਧੀਆ ਵਧੀਆ ਸਮਾਨ ਜਿਹੜਾ ਹੈ ਇੱਥੇ ਲਗਾਉਂਦੇ ਨੇ, ਕਿਉਂਕਿ ਮੇਲੇ 'ਚ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਤੇ ਅੱਜ Nagar Nigam ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ।
ਤੁਸੀਂ ਪੁੱਛੋ ਹੀ ਨਾ ਭਾਜੀ, ਪਰੇਸ਼ਾਨੀ ਕੀ ਆ, ਪੈਸੇ ਦੇ ਕੇ ਵੀ ਕਲੇਸ਼ ਨਹੀਂ ਨਿਬੜਦਾ।
ਕਿਹਨੂੰ ਪੈਸੇ ਦਿੱਤੇ ਆ?
ਭਾਜੀ ਹੁਣ ਕੀ ਦੱਸਾਂ ਕਿਹਨੂੰ ਪੈਸੇ ਦਿੱਤੇ ਆ। ਤੁਸੀਂ ਚੱਲਣਾ ਮੈਕ ਲੈ ਕੇ, ਮਗਰੋਂ ਮੇਰੇ ਪੱਟੀਆਂ ਦਿਖਣੀਆਂ ਇੱਥੇ ਤੁਹਾਨੂੰ ਵੱਜੀਆਂ। ਹੱਸਣ ਵਾਲੀ ਗੱਲ ਨਹੀਂ ਬਾਬਾ ਜੀ, ਇਹ ਮੇਰੇ ਮਗਰੋਂ ਪੱਟੀਆਂ ਦਿਖਣੀਆਂ ਵੱਜਣੀਆਂ ਤੁਹਾਨੂੰ।
ਸਰ ਦੱਸੋ ਨਾ ਫਿਰ।
ਕੀ ਦੱਸਾਂ, ਪੱਟੀਆਂ ਵੱਜਣੀਆਂ ਦਿਖਣੀਆਂ ਮੇਰੇ ਤੁਸੀਂ ਤੁਸੀਂ ਪੱਟੀਆਂ ਵੱਜਣੀਆਂ ਦੇਖਣੀਆਂ ਤੁਹਾਡੇ ਸਾਹਮਣੇ।
ਨਹੀਂ ਨਹੀਂ, ਦੱਸੋ ਕਿਹੜਾ ਪੈਸੇ ਤੁਸੀਂ ਪਰੇਸ਼ਾਨ ਹੋ।
ਸੁਣੋ, ਤੁਹਾਡੇ ਸਾਹਮਣੇ ਪੰਜੇ 'ਚ ਗਰੀਬ ਦੀ ਦੁਕਾਨ ਪੜਤੀ, ਮਿੰਟ ਤੋਂ ਪਹਿਲਾਂ ਪੰਜਾ ਮਾਰਿਆ, ਦੁਕਾਨ ਤੋੜਤੀ। ਤੁਸੀਂ ਕਿਹਾ ਕਿਸੇ ਨੇ ਕਮੇਟੀ ਆਏ ਨੂੰ? ਉਹ ਹੱਸ ਕੇ ਆਪਣੀਆਂ ਜਿਹੜੀਆਂ ਨੌਕਰੀਆਂ ਲੈਣੀਆਂ ਨਾ ਭਾਜੀ, ਉਹ ਤਾਂ ਉਹਨਾਂ ਨੂੰ ਪਤਾ ਹੈ ਆਪਾਂ ਪੰਜ ਮਿੰਟ ਘੁੰਮਾਂਗੇ, ਟਰਾਲੀ ਘੁਮਾਵਾਂਗੇ, ਸਾਨੂੰ ਜੋਬ ਮਿਲ ਜਾਣੀ, ਪੈਸੇ ਮਿਲ ਜਾਣੇ, ਸਾਨੂੰ ਤਨਖਾਹ ਪੈ ਜਾਣੀ ਆ। ਜਿਹੜੇ ਗਰੀਬ ਦੀ ਦੁਕਾਨ ਉਹ ਪਈ ਆ ਉਹਦੇ ਵਿੱਚ ਭਾਜੀ, ਉਹ ਦੇਖੋ ਮਾੜਾ ਕੈਮਰਾ ਘੁਮਾਓ ਉਹਨੂੰ, ਉਹਦੇ ਵਿੱਚ ਪਈ ਆ। ਮੇਰੇ ਖਿਆਲ ਨਾਲ ਉਹਦੇ ਵਿੱਚ ਭਾਜੀ ਉਹ ਬੰਦੇ ਦੇ ਵਿੱਚ ਨਾ, ਮੇਰੇ ਖਿਆਲ ਨਾਲ ਗਰੀਬ ਜੋ ਤਰਪਾਲ ਦੇ ਮੇਰੇ ਕੋਲ ਪੈਸੇ ਨਹੀਂ ਹੋਣੇ ਉੱਪਰ ਟੇਬਲ ਤੇ, ਜਿਹੜਾ ਤੋੜ ਕੇ ਮਾਰਿਆ ਉਹ ਵਾਲਾ ਆਣਾ ਤਾਂ ਚੱਕ ਤੱਕ ਉਹ ਦਿਖੇ ਨਾ। ਹੁਣ ਕੋਈ ਬੰਦਾ ਇਹਨਾਂ ਨੇ ਸਾਰੇ ਕਮੇਟੀ ਦੇ ਕੱਚੇ ਬੰਦੇ ਜਾਂ ਪੱਕੇ ਬੰਦੇ, ਮੈਨੂੰ ਪਤਾ।
ਪਰਮਿਸ਼ਨ ਲਈ ਪਰਮਿਸ਼ਨ ਲਈ ਤੁਸੀਂ?
ਇੱਕ ਮਿੰਟ ਭਾਜੀ, ਇੱਕ ਮਿੰਟ। ਕੱਚੇ ਪੱਕੇ ਬੰਦੇ ਆਉਂਦੇ ਆ, ਬੰਦੇ ਉਹ ਮੂੰਹ ਬੰਨ ਕੇ ਆ ਰਹੇ ਆ ਤੋੜਨ ਦੁਕਾਨਾਂ। ਅਫਸਰ ਪਿੱਛੇ ਖੜੇ ਆ, ਜਿਹੜੇ ਮੇਨ ਅਫਸਰ ਹੋਰ ਪਿੱਛੇ ਚੱਲ ਜਾਂਦੇ ਆ ਉਹ। ਭਾਜੀ ਪਹਿਲਾਂ ਜਾਂਦੇ ਸੀ ਪੈਸੇ, ਹੁਣ ਆਪਾਂ ਪੈਸੇ ਆਪਾਂ ਖੁਦ ਕਹਿੰਦੇ ਹਾਂ ਠੇਕਾ ਕਰੋ, ਸਾਡੇ ਕੋਲ ਠੇਕੇ ਦਾ ਪੈਸੇ ਲਵੇ। ਹੁਣ ਜੇ ਇਹ ਚੱਕਰ ਕੀ ਆ, ਪਹਿਲਾਂ ਦੁਕਾਨਾਂ ਪੱਟ ਦਿਓ। ਹੁਣ ਭਾਜੀ ਇੰਨਾ ਸਮਾਨ ਲੱਗਾ ਪਿਆ ਪੱਟਣ, ਹੁਣ ਉਹ ਸਾਰੇ ਪੈਸੇ ਦੇਣ ਨੂੰ ਤਿਆਰ ਹੈ, ਕੋਈ ਵੀ ਨਹੀਂ ਕਹਿ ਰਿਹਾ ਮੈਂ ਪੈਸੇ ਨਹੀਂ ਦੇਣੇ। ਭਾਜੀ ਸੱਤ ਸੌ ਫੁੱਟ ਦੀ ਪਰਚੀ ਉਹ ਆ, ਪਿੱਛੇ ਕੁਝ ਘਰ ਵਾਲਿਆਂ ਨੇ ਪੈਸੇ ਲੈਣੇ ਆ, ਡਬਲ ਡਬਲ ਪੈਸੇ ਦੇਣੇ ਪੈਣ ਡੇ ਆ।
ਪਰਮਿਸ਼ਨ ਲੈ ਕੇ ਬੈਠੇ ਸੀ ਤੁਸੀਂ
ਮਿੱਤਰ ਤੁਹਾਡਾ ਭਾਜੀ ਮੇਰੀ ਇੱਕ ਗੱਲ ਸੁਣੋ, ਪਰ ਇੱਕ ਮਿੰਟ, ਭਾਰਤ ਦਾ ਭਾਰਤ ਜਿਹੜਾ ਵਿੱਚ ਭਾਰਤ ਦੇ ਵਿੱਚ ਕੰਮ ਚੱਲਦਾ ਨਾ ਭਾਜੀ, ਰੇਹੜੀ ਵਾਲਾ ਕੀ ਪਰਮਿਸ਼ਨ ਲਊਗਾ? ਕਿਤੇ ਵੀ ਕੋਈ ਕੁਲਚੇ ਵਾਲਾ ਖੜਾ ਪਰਮਿਸ਼ਨ ਲੈ ਕੇ ਕਰਦਾ ਆ। ਤੁਸੀਂ ਮੈਂ ਚੱਕਿਆ ਭਾਜੀ, ਮੇਲੇ 'ਚ ਕੋਈ ਕਹਿ ਦੇ ਪ੍ਰੋਵਾਈਡ ਕੀਤਾ ਹੋਇਆ, ਪਰਮਿਸ਼ਨ ਤੋਂ ਪਹਿਲਾਂ ਦੁਕਾਨ ਲੈਣੀ ਹੈ।
ਮੇਲੇ 'ਚ ਮੇਲੇ 'ਚ ਮੇਲੇ 'ਚ ਪਰਮਿਸ਼ਨ
ਭਾਜੀ ਕੋਈ Punjab ਦਾ ਮੇਲਾ ਦੱਸ ਦਿਓ ਮੈਨੂੰ ਜਿੱਥੇ ਪਹਿਲਾਂ ਪਰਮਿਸ਼ਨ ਲੈ ਕੇ ਦੁਕਾਨਾਂ ਲਾਉਣੀਆਂ ਪੈਂਦੀਆਂ, ਕੋਈ ਮੇਲਾ ਦੱਸ ਦਿਓ। ਮੈਂ ਭਾਜੀ ਹਰ ਮੇਲਾ ਕਰਦਾ Punjab ਦਾ, ਮੇਰਾ ਨਾਂ ਸਾਬੀ ਹੈ, ਮੇਰਾ ਜ਼ਿਲ੍ਹਾ ਹੁਸ਼ਿਆਰਪੁਰ ਆ, ਮੈਂ ਮੇਲੇ ਕਰਦਾ, ਮੈਨੂੰ ਪੂਰੇ ਠੇਕੇਦਾਰ ਤੇ ਪੂਰੇ ਦੁਕਾਨਦਾਰ ਜਾਣਦੇ ਆ। ਕੋਈ ਮੇਲਾ ਕਹਿ ਦਿਓ ਪਹਿਲਾਂ ਪਰਮਿਸ਼ਨ, ਹਾਂ ਠੀਕ ਸੁਣੋ, ਪਰਮਿਸ਼ਨ ਲੈਂਦੇ ਆ ਭਾਜੀ ਮੇਲੇ ਵਾਲੇ ਕਿ ਦੁਕਾਨਾਂ ਲਵਾਉਣੀਆਂ ਆਪਾਂ।
ਛੱਤੀ ਲੱਖ ਛੱਤੀ ਲੱਖ ਰੁਪਏ ਦਾ ਪਿਛਲੀ ਵਾਰੀ ਹੋਇਆ ਸੀ, ਠੇਕਾ ਹੋਇਆ ਸੀ।
ਦੁਕਾਨਦਾਰ ਤਾਂ ਭਾਜੀ ਕਿਤੇ ਵੀ ਲਾ ਕੇ ਆਪਣੀ ਰੋਟੀ ਕਮਾ ਲੈਂਦਾ ਆ, ਕੋਈ ਵੀ ਆ ਭਾਜੀ। ਮੇਨ ਮੇਨ ਅੱਜ ਕੱਲ੍ਹ ਰੇਹੜੀਆਂ ਲਾ ਲੈਂਦੇ ਆ, ਕਿਤੇ ਵੀ ਕੋਈ ਪਰਮਿਸ਼ਨ ਥੋੜ੍ਹੀ ਲੈਂਦਾ ਆ, ਉਹ ਤਾਂ ਕਮੇਟੀ ਬਾਅਦ ਚ ਆਪਣਾ ਕਰਦੀ।
ਜੇ ਹੁਣ ਦੁਬਾਰਾ ਆਉਂਦੇ ਆ, ਕਹਿੰਦੇ ਅਸੀਂ ਆਉਣਾ ਦੁਬਾਰਾ, ਤੋੜਨ ਦਿਓਗੇ ਉਹਨਾਂ ਨੂੰ?
ਭਾਜੀ ਮੈਂ ਉਹੀ ਤੇ ਗੱਲ ਕਰ ਰਿਹਾ, ਮੈਨੂੰ ਗੁੱਸਾ ਪਤਾ ਕਿਸ ਗੱਲ ਦਾ ਚੜ ਰਿਹਾ ਆ। ਮੇਰੀ ਨਾ ਦੁਕਾਨ ਲੱਗੀ ਭਾਜੀ ਸੌ ਕੁ ਫੁੱਟ ਹੋਣੀ ਆ, ਮੇਰੇ ਕੋਲ ਮੁੰਡੇ ਵੀ ਇਸ ਟਾਈਮ ਚਾਰ ਆ, ਉਹ ਕਹਿੰਦੇ ਹੁਣੇ ਪਾਓ, ਉਹ ਖਿੱਚਦੇ ਆ, ਤੋੜਦੇ ਆ, ਯਕਦਮ ਨੁਕਸਾਨ, ਉਹ ਉਹਦਾ ਨੁਕਸਾਨ ਕਰਤਾ। ਮੈਂ ਅੱਗੇ ਆ ਗਿਆ, ਨੁਕਸਾਨ ਨਹੀਂ ਕੀਤਾ।
ਗੁਰਦਿਆਲ ਸਿੰਘ ਆ ਜੀ।
ਕੀ ਹੋਇਆ ਅੱਜ ਇੱਥੇ?
ਮੈਂ ਗੁਰਦਿਆਲ ਸਿੰਘ ਜੀ, ਮੇਲਾ ਦੁਕਾਨਦਾਰ ਯੂਨੀਅਨ ਦੁਕਾਨ ਦਾ ਪ੍ਰਧਾਨ ਵਾਂ ਜੀ। ਅਸੀਂ ਇੱਥੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਦੁਕਾਨਾਂ ਲਾ ਰਹੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ 'ਤੇ ਹਰ ਸਾਲ ਹੀ ਆਉਂਦੇ ਆ। ਕੁਛ ਲੋਕਲ ਨੇ, ਕੁਛ ਬਾਹਰੋਂ ਦੁਕਾਨਦਾਰੀ ਆਈ ਹੈ, ਕੋਈ ਹੁਸ਼ਿਆਰਪੁਰੋਂ, ਬਠਿੰਡਿਓਂ, ਅੰਮ੍ਰਿਤਸਰੋਂ, ਦੂਰ ਦੂਰ ਤੋਂ ਦੁਕਾਨਦਾਰ ਜਿਹੜੇ ਆ ਹਰ ਵਾਰੀ ਆਉਂਦੇ ਨੇ। ਕੱਪਾਂ ਵਾਲੇ ਯੂਪੀ ਬਿਹਾਰ ਤੋਂ ਆਉਂਦੇ ਨੇ। ਇਹ ਸਾਰੇ ਇਸੇ ਆਸ ਨਾਲ ਆਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਵੀਹਾਂ ਰੁਪਈਆਂ ਦਾ ਲਾਇਆ ਲੰਗਰ ਸਾਰੀ ਲੋਕਾਈ ਛਕ ਰਹੀ ਆ, ਉਹਦੇ ਵਿੱਚੋਂ ਗਰੀਬ ਲੋਕ ਵੀ ਛਕਣ ਆਉਂਦੇ ਨੇ। ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ 'ਤੇ ਆਇਆ, ਉਹਦੇ ਦਰ ਤੋਂ ਕੋਈ ਨਿਰਾਸ਼ ਨਹੀਂ ਜਾਂਦਾ। ਅਸੀਂ ਤਾਂ ਅਜੇ ਤੱਕ ਵੇਖਿਆ ਨਹੀਂ, ਪਰ ਹੁਣ ਚਾਰ ਪੰਜ ਸਾਲ ਤੋਂ ਵੇਖ ਰਹੇ ਹਾਂ ਵੀ ਚਾਰ ਪੰਜ ਸਾਲ ਤੋਂ ਇੰਨਾ ਜ਼ਿਆਦਾ ਧੱਕਾ ਹੋ ਰਿਹਾ, ਪ੍ਰਸ਼ਾਸਨ ਕਰ ਰਿਹਾ ਵਾ ਵੀ ਸਾਨੂੰ ਹਰ ਵਾਰ ਰਵਾ ਕੇ ਘੱਲਿਆ ਜਾਂਦਾ ਵਾ। ਦੁਕਾਨਦਾਰੀ ਲੱਗਣ ਤੋਂ ਪਹਿਲਾਂ ਵੀ ਰੋਂਦੇ ਆ ਅਤੇ ਬਾਅਦ 'ਚ ਉੱਠਣ ਲੱਗਿਆ ਵੀ ਰੋਣ ਵਾਲਾ ਹਾਲ ਹੋ ਜਾਂਦਾ ਜਦੋਂ ਇੰਨੇ ਇੰਨੇ ਪੈਸੇ ਦੇ ਕੇ ਉੱਠਦੇ ਆ।
ਜਦੋਂ ਤੁਸੀਂ ਦੁਕਾਨਾਂ ਲਾਈਆਂ, ਕੋਈ ਮਨਜ਼ੂਰੀ ਲਈ ਕੋਈ ਇਹਨਾਂ ਕੋਲ ਤੁਸੀਂ?
ਪਰ ਸਰ ਜੀ, ਮਨਜ਼ੂਰੀ ਅਜੇ ਤੱਕ ਕਦੀ ਕਿਸੇ ਨੇ ਮਨਜ਼ੂਰੀ ਦਾ ਇੱਥੇ ਕੋਈ ਨਾਂ ਨਹੀਂ ਸੀ ਹੋਇਆ, ਨਾ ਕਦੀ ਕਿਸੇ ਨੇ ਪਰਮਿਸ਼ਨ ਲਈ, ਨਾ ਕਦੀ ਪਰਮਿਸ਼ਨ ਦਾ ਕੋਈ ਨਾਂ ਹੋਇਆ ਸੀ।
ਪਰ ਜਦੋਂ ਤੁਹਾਨੂੰ ਪਤਾ ਚਾਰ ਪੰਜ ਸਾਲ ਤੋਂ ਤੁਹਾਡਾ ਪੰਗਾ ਪੈਂਦਾ ਵਾ, ਤੇ ਤੁਸੀਂ ਕਿਉਂ ਹੁਣ ਕਿਉਂ ਨਹੀਂ ਤੁਸੀਂ ਲਈ ਉਹਦੇ ਕੋਲ?
ਮੇਅਰ ਸਾਹਿਬ ਨੂੰ ਦੱਸ ਕੇ ਲੱਗੀ ਹੈ ਜੀ ਦੁਕਾਨਦਾਰੀ। ਮੇਅਰ ਸਾਹਿਬ ਨੂੰ ਦੱਸਿਆ, ਮੇਅਰ ਸਾਹਿਬ ਮੇਅਰ ਸਾਹਿਬ ਕਹਿੰਦੇ ਵੀ ਜਿੱਥੇ ਜਿੱਥੇ ਤੁਹਾਡੀ ਦੁਕਾਨਦਾਰੀ ਲੱਗਦੀ ਆ ਉੱਥੇ ਤੁਸੀਂ ਲਾਓ, ਤੁਹਾਡੇ ਕੋਲੋਂ ਜਿਹੜੀ ਵੀ ਪਰਚੀ ਹੋਊਗੀ ਪਰਚੀ ਕੱਟੀ ਜਾਊਗੀ, ਠੇਕਾ ਹੋਊਗਾ ਠੇਕਾ ਕੱਟਿਆ ਜਾਊਗਾ।
ਮੇਅਰ ਸਾਹਿਬ ਮੇਅਰ ਸਾਹਿਬ ਕਹਿੰਦੇ ਮੈਨੂੰ ਪਤਾ ਹੀ ਨਹੀਂ।
ਪਰ ਇਹਦੇ ਵਿੱਚ ਵੇਖੋ ਜੀ, ਜੇ ਛੱਤੀ ਲੱਖ ਦਾ ਪਿਛਲੀ ਵਾਰੀ ਠੇਕਾ ਹੋਇਆ, ਉਹਦੇ ਵਿੱਚ ਉਹ ਸੋਲਾਂ ਲੱਖ ਕਹਿੰਦੇ ਲਿਆ ਵਾ ਅਤੇ ਵੀਹ ਲੱਖ ਜਿਹੜਾ ਵਾ ਉਹ ਅਜੇ ਤੱਕ ਲਿਆ ਨਹੀਂ। ਸਾਡੇ ਕੋਲੋਂ ਵਸੂਲੀ ਹੋ ਗਈ ਆ, ਸਾਡੇ ਕੋਲ ਗਰਾਈ ਠੇਕੇਦਾਰ ਸਾਰੀ ਕਰ ਗਏ ਆ, ਅਤੇ ਜਿਹੜਾ ਵੀਹ ਲੱਖ ਆ ਉਹ ਕਿਉਂ ਨਹੀਂ ਲਿਆ? ਪਹਿਲਾਂ ਵੀਹ ਲੱਖ ਲਿਆ ਨਹੀਂ ਅਤੇ ਅੱਗੋਂ ਸਾਨੂੰ ਫਿਰ ਤੰਗ ਕਰਨ ਲੱਗ ਪਏ ਆ।
ਤੇ ਅੱਜ ਕੀ ਗੱਲ ਹੋਈ ਆ ਅੱਜ?
ਅੱਜ ਪ੍ਰਸ਼ਾਸਨ ਆਇਆ ਵਾ ਜੀ, ਕਮੇਟੀ ਘਰ ਤੋਂ ਬੰਦੇ ਆਏ ਨੇ, ਉਹਨਾਂ ਬਿਨਾਂ ਕਿਸੇ ਦੁਕਾਨਦਾਰ ਨੂੰ ਦੱਸਿਆ ਆਣ ਕੇ ਅਟੈਕ ਕੀਤਾ ਵਾ, ਆਣ ਕੇ ਦੁਕਾਨਾਂ ਤੋੜੀਆਂ ਨੇ, ਬਹੁਤ ਜ਼ਿਆਦਾ ਨੁਕਸਾਨ ਕੀਤਾ ਕਿਸੇ ਦੇ ਬਾਰਦਾਨਾ, ਤਰਪਾਲਾਂ ਹੀ, ਮੰਜੇ ਤੋੜ ਤੋੜ ਕੇ, ਜੋ ਕਿਸੇ ਦਾ ਸਮਾਨ ਜੋ ਵੀ ਆਇਆ ਜੀ ਬਸ ਤੋੜਨ ਦੀ ਕੀਤੀ ਆ, ਚੁੱਕ ਕੇ ਉਹਨਾਂ ਟਰਾਲੀ ਦੇ ਵਿੱਚ ਸੁੱਟਿਆ ਵਾ ਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਕੀ ਕਾਰਨ ਕਾਰਨ ਕੀ ਹੈ ਤੋੜਨ ਦਾ?
ਅਸੀਂ ਹੁਣ ਤੋੜਨ ਦਾ ਕਾਰਨ ਜੀ, ਇਹ ਜਗ੍ਹਾ ਕਹਿੰਦੇ ਵੀ ਸਾਨੂੰ ਖਾਲੀ ਕਰਕੇ ਦਿਓ, ਪਰ ਜੇ ਖਾਲੀ ਜਗ੍ਹਾ ਚਾਹੀਦੀ ਪਹਿਲਾਂ ਇਹਨਾਂ ਨੂੰ ਦੱਸਣਾ ਚਾਹੀਦਾ, ਇੱਥੇ ਲਿਖ ਕੇ ਲਾਉਣਾ ਚਾਹੀਦਾ ਵਾ ਵੀ ਜਗ੍ਹਾ ਖਾਲੀ ਰੱਖੋ। ਅੱਜ ਬਾਬੇ ਦੇ ਵਿਆਹ ਦੇ ਵਿੱਚ ਹਫ਼ਤਾ ਰਹਿ ਗਿਆ ਜੀ ਸਿਰਫ, ਹੁਣ ਇਹ ਆਣ ਕੇ ਬੋਲੀ ਕਰਾਉਣ ਡਏ ਆ। ਪਹਿਲਾਂ ਦੋ ਮਹੀਨੇ ਸੁੱਤੇ ਥੋੜ੍ਹੀ ਆ, ਇਹਨਾਂ ਨੂੰ ਪਤਾ ਸੀ ਬੋਲੀ ਕਰਾਉਣੀ ਹੈ ਤੇ ਦੋ ਮਹੀਨੇ ਪਹਿਲਾਂ ਕਰਵਾਓ। ਲੋਕਾਂ ਨੂੰ ਵੀ ਪਤਾ ਹੋਵੇ ਵੀ ਬੋਲੀ ਹੋ ਗਈ, ਠੇਕਾ ਹੋ ਗਿਆ ਵਾ, ਅਸੀਂ ਠੇਕੇਦਾਰ ਕੋਲੋਂ ਲੈਣੀ ਜਗ੍ਹਾ ਜਾ ਕੇ। ਨਾ ਇੱਥੇ ਪਤਾ ਵੀ ਪਰਚੀ ਕੱਟਣੀ ਆ, ਨਾ ਇੱਥੇ ਪਤਾ ਵੀ ਠੇਕੇਦਾਰਾਂ ਨੇ ਜਗ੍ਹਾ ਦੇਣੀ ਆ। ਇਹ ਕਿਸੇ ਨੂੰ ਇਹ ਗੱਲ ਦਾ ਅਜੇ ਤੱਕ ਪਤਾ ਹੀ ਨਹੀਂ ਹੁੰਦਾ। ਉਧਰੋਂ ਬਾਬੇ ਦਾ ਵਿਆਹ ਮੁੱਕ ਜਾਂਦਾ, ਇਹਨਾਂ ਦਾ ਐਂਡ ਤੱਕ ਕੋਈ ਕੋਈ ਡਿਟੇਲ ਨਹੀਂ ਹੁੰਦੀ ਇਹਨਾਂ ਦੀ ਮੇਲੇ ਦੀ। ਜੇਕਰ ਇਹ ਪੈਸੇ ਲੈਂਦੇ ਨੇ, ਨੇ ਇਕੱਠੇ ਕਰਦੇ ਨੇ, ਇਹ ਦੱਸੋ ਜੀ ਗੁਰਦੁਆਰਾ ਸਾਹਿਬ ਨੂੰ ਕੀ ਜਾਂਦਾ ਵਾ?
ਕਮੇਟੀ ਦੇ ਵਿੱਚ ਹੀ ਪੈਸੇ ਜਾਂਦੇ ਨੇ। ਇਹਦੇ ਵਿੱਚ ਕੋਈ ਦੁਕਾਨਦਾਰਾਂ ਨੂੰ ਕੀ ਸਹੂਲਤ ਮਿਲਦੀ ਆ? ਨਹੀਂ ਕੋਈ ਬਾਥਰੂਮ, ਕੋਈ ਫਲੱਸ਼, ਕੁਛ ਵੀ ਇੱਥੇ ਹੈ ਨਹੀਂ ਆ। ਬਾਕੀ ਗੁਰਦੁਆਰਿਆਂ 'ਚ ਵੀ ਜਗ੍ਹਾ ਜ- ਲਈਦੀ ਆ, ਮੁੱਲ ਲਈਦੀ ਆ, ਉੱਥੇ ਜਾ ਕੇ ਸਾਨੂੰ ਸਹੂਲਤਾਂ ਸਾਰੀਆਂ ਮਿਲਦੀਆਂ, ਲੰਗਰ ਮਿਲਦਾ, ਪ੍ਰਸ਼ਾਦਾ ਮਿਲਦਾ ਸਾਰਾ ਸਾਨੂੰ।
ਜਦੋਂ ਇਹ ਤੋੜਨ ਆਏ ਨੇ ਉਸ ਵਕਤ ਤੁਸੀਂ ਕਿਹਾ ਨਹੀਂ ਵੀ ਮੇਅਰ ਸਾਹਿਬ ਨੇ ਕਿਹਾ ਸੀ ਬੈਠੋ ਤੁਸੀਂ?
ਨਹੀਂ ਜੀ, ਅਸੀਂ ਇੱਥੇ ਨਹੀਂ ਗਏ ਜੀ ਕੋਈ, ਸਾਰੇ ਆਪੋ ਆਪਣੇ ਘਰੇ ਹੀ ਅਸੀਂ ਤੇ ਘਰੇ ਹੀ ਕੋਈ ਨਹਾਉਣ
ਇਹਨਾਂ ਨੇ ਸਰ
ਸਵੇਰੇ ਸਵੇਰੇ ਦਾ
ਗਿਆ ਸੀ।
ਕਿਹਾ, ਇਹਨਾਂ ਨੂੰ ਸੁਣੀ ਨਹੀਂ
ਇੱਕ
ਟਾਈਮ ਹੀ ਨਹਾਉਣ ਗਏ।
ਹੈਗੀ।
ਬੰਨੇ ਮੇਅਰ ਸਾਹਿਬ ਕਹਿੰਦੇ ਬੈਠੋ ਤੇ ਦੂਸਰੇ ਬੰਨੇ ਤੁਹਾਨੂੰ ਭੇਜਤਾ ਇੱਧਰ।
ਬਿਲਕੁਲ ਜੀ, ਬ- ਮੇਅਰ ਸਾਹਿਬ ਨਾਲ ਗੱਲ ਹੋਈ ਆ ਭਾਈ ਕਿ ਕਿੱਥੇ ਇਹ ਹੋ ਗਿਆ ਇਹਨੇ, ਇਹ
ਅਸੀਂ ਪੰਦਰਾਂ ਦਿਨ ਪਹਿਲਾਂ ਮਿਲ ਗਏ ਭਾਜੀ।
ਕੀ ਕਹਿੰਦੇ ਮੇਅਰ ਸਾਹਿਬ?
ਵੀ ਹੋ ਕੇ ਆਏ ਨੇ।
ਕਹਿੰਦੇ ਵੀ ਜਿੱਥੇ ਦੇ ਤੁਹਾਡੀਆਂ ਦੁਕਾਨਾਂ ਲੱਗੀਆਂ ਨਾ, ਲੋਕਲ ਬੰਦੇ ਜੇ ਤੁਸੀਂ ਲਾਉਣੀਆਂ ਜੇ, ਤੁਹਾਡੀ ਦੁਕਾਨਦਾਰੀ ਨਹੀਂ ਪੁੱਟੀ ਜਾਏਗੀ।
ਹੁਣ ਪੁੱਟੀ ਗਈ, ਕੀਤੀ ਗੱਲ ਦੁਬਾਰਾ?
ਨਹੀਂ, ਇੱਥੇ ਇਹ ਗਏ ਨਹੀਂ ਤਾਂ ਇੱਥੇ ਆਏ ਆ ਫਿਰ ਪਰਸੋਂ ਕੀਤੀ ਗੱਲ ਜਦੋਂ ਠੇਕਾ ਹੋਣ ਲੱਗਾ ਸੀ।
ਦੁਬਾਰਾ ਫੇਰ ਕੀਤੀ ਹੈ, ਦੁਬਾਰਾ ਪਰਸੋਂ ਫੇਰ ਬੋਲੀ ਹੋਣ ਤੋਂ ਪਹਿਲਾਂ ਮੇਅਰ ਸਾਹਿਬ ਨੂੰ ਬੇਨਤੀ ਕਰਕੇ ਆਏ ਆ, ਫੇਰ ਉਹ ਕਹਿੰਦੇ ਠੀਕ।
ਤੇ ਜੇ ਹੁਣ ਜੇ ਹੁਣ ਪੁੱਟੀਆਂ ਜਾਂਦੀਆਂ then ਹੁਣ ਤੋੜਦੇ ਪਏ ਨੇ,
ਇੱਥੇ ਭਾਜੀ ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਸਾਨੂੰ ਪੈਸੇ ਦਿਓ।
ਹਾਂਜੀ।
ਜੇ ਪੂਰਾ ਸਫਾਇਆ ਕਰ ਦਿੰਦੇ ਫਿਰ ਕੀ ਕਰੋਗੇ?
ਨਹੀਂ ਜੀ, ਫਿਰ ਸਫਾਇਆ ਕਿਸ ਤਰ੍ਹਾਂ ਕਰ ਦੇਣਗੇ? ਅਸੀਂ ਤਾਂ ਇੱਥੇ ਮਰਨ ਵਾਸਤੇ ਬੈਠੇ ਆ, ਮਰਾਂ
ਅਸੀਂ ਇਹਦੇ ਜੇਸੀਬੀ ਦੇ ਅੱਗੇ ਲੰਮੇ ਪਵਾਂਗੇ,
ਅਸੀਂ ਆਪਣੇ ਅੱਡੇ ਨਹੀਂ ਛੱਡਣੇ ਜੀ, ਅਸੀਂ ਆਪਣੇ ਅੱਡੇ ਨਹੀਂ ਛੱਡਣੇ ਆ, ਸਾਡੇ
ਸਾਡੇ ਦੇ ਉੱਤੋਂ ਦੀ ਲੰਘਾਉਣਗੇ ਗੱਡੀਆਂ ਹੁਣ ਤੇ, ਜੋ ਵੀ ਲਿਆਉਣਗੇ ਸਾਡੇ ਉੱਤੋਂ ਦੀ ਲੰਘਾਉਣਗੇ ਤੇ ਫੇਰ ਹੀ ਜਾਣਗੇ।
ਨਵਾਉਣਗੇ ਫੇਰ ਹੀ ਜਾਣਗੇ ਨਾ ਅੱਗੇ ਲੱਗੇ।
ਉੱਤੋਂ ਦੀ ਲੰਘਾਉਣਗੇ। ਅਸੀਂ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ, ਅਸੀਂ ਸਟ੍ਰਾਈਕ ਕਰਾਂਗੇ, ਬੰਦ ਕਰ ਦਿਆਂਗੇ ਦੁਕਾਨਾਂ,
ਬਿਲਕੁਲ ਦੁਕਾਨਾਂ ਨਹੀਂ ਲੱਗਣਗੀਆਂ,
ਦੁਕਾਨਦਾਰੀ ਬੰਦ ਕਰ ਦਾਂਗੇ ਜੀ ਸਾਰੀ ਦੁਕਾਨਦਾਰੀ ਅਸੀਂ ਆਪਣੀ ਚੁਕਾ ਕੇ ਹੋਰ ਨਹੀਂ ਲੱਗਣ ਦੇਵਾਂਗੇ
ਅਸੀਂ ਦੁਕਾਨਦਾਰੀ ਬੰਦ ਕਰ ਦਿਆਂਗੇ, ਅਸੀਂ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ।
ਨਹੀਂ ਨਵੇਂ ਨਹੀਂ
ਜੀ।
ਇੱਥੇ
ਲੱਗੇਗੀ।
ਸਾਨੂੰ ਇਹ ਗੁੰਡਾਗਰਦੀ ਕਰਦੇ ਆ, ਅਸੀਂ ਗੁੰਡਾਗਰਦੀ ਨਹੀਂ ਹੋਣ ਦੇਣੀ।
ਗੁੰਡਾਗਰਦੀ ਚੱਲਦੀ ਜੇ ਜ਼ਿਆਦਾ।
ਠੀਕ ਆ ਜੀ, ਅਸੀਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਬੱਚੇ ਆ, ਜੇ ਉਹਨਾਂ ਦੇ ਵਰਦਾਨ ਦੇ ਨਾਲ ਹੀ ਸਾਰਾ ਕੁਝ ਚੱਲਣ ਡਿਆ ਤੇ ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆ ਜੀ।
ਇਹ ਕਿਹਦੀ ਕਿਹਦੀ ਗਲਤੀ ਮੰਨਦੇ ਹੋ ਤੁਸੀਂ ਇਹ?
ਹਾਂਜੀ, ਪ੍ਰਸ਼ਾਸਨ ਦੀ ਜੀ,
ਪ੍ਰਸ਼ਾਸਨ ਦੇ ਆਹ ਵੇਖੋ ਸਰ ਜੀ,
ਪ੍ਰਸ਼ਾਸਨ ਦੀ ਹੈ ਜੀ।
ਪ੍ਰਸ਼ਾਸਨ ਦੀ।
ਉਹ ਸਾਹਮਣੇ ਲੱਦਿਆ ਜਾਂ ਟਰਾਲੀਆਂ ਭਰ
ਆਹ ਵੇਖੋ।
ਟਿਆ ਜੇ ਤੋੜ ਕੇ ਆ ਜੇਸੀਬੀ ਤੇ।
ਭਰ ਸਮਾਨ ਦੀਆਂ ਖੜੀਆਂ ਇਹਨਾਂ ਨੇ।
ਕੀ ਨਾਮ ਹੈ ਤੁਹਾਡਾ ਸਰ ਤੁਹਾਡਾ?
ਹਾਂ, ਮੇਰਾ ਸੁਪਰਡੈਂਟ Nagar Nigam Batala, ਮੇਰਾ ਨਾਮ ਸ਼ਿਵ ਹੈ ਜੀ, ਸ਼ਿਵ ਕੁਮਾਰ ਆ।
ਸ਼ਿਵ ਸ਼ਿਵ ਜੀ, ਇਹ ਪ੍ਰਸ਼ਾਸਨ ਮੁਰਦਾਬਾਦ ਦੇ ਨਾਰੇ ਵੱਜ ਰਹੇ ਕਿਉਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੀ ਇੱਥੇ ਬਾਬਾ ਜੀ ਦਾ ਵਿਆਹ ਹੁੰਦਾ ਜੀ ਹਰ ਸਾਲ, ਉਹਦੇ ਵਿੱਚ ਇੱਥੇ ਤਹਿ ਬਜ਼ਾਰੀ ਦੀਆਂ ਦੁਕਾਨਾਂ ਵਗੈਰਾ ਲੱਗਦੀਆਂ ਜੀ ਰੋਡਸ ਦੇ ਉੱਪਰ, ਸੜਕਾਂ ਦੇ ਉੱਪਰ। ਉਹ ਜਿਹੜੀਆਂ Shops ਹੁੰਦੀਆਂ, ਉਹ ਅਸੀਂ ਪਰਮਿਸ਼ਨ ਲੈ ਕੇ ਗ੍ਰਾਂਟ ਕਰਦੇ ਹਾਂ ਜੀ, ਉਹਨਾਂ ਪਰਮਿਸ਼ਨ ਲੈ ਕੇ ਲਗਾਓ ਕਾਰਪੋਰੇਸ਼ਨ ਦੀ। ਪਰ ਇਹ ਬੰਦੇ ਰਾਤੋਂ ਰਾਤ ਆਉਂਦੇ ਨੇ ਜੀ, ਰਾਤੋਂ ਰਾਤ ਆਪਣੇ ਲਗਾ ਕੇ Shops ਤੇ ਰਾਤ ਨੂੰ ਆ ਕੇ ਤੇ ਇਹਨਾਂ ਨੇ ਆਪਣਾ ਸਮਾਨ ਲਗਾ ਕੇ ਤੇ Shops ਲਗਾ ਰਹੇ। ਇਹਨਾਂ ਨੂੰ ਹੱਥ ਜੋੜ ਰਹੇ ਹਾਂ ਕਿ ਤੁਸੀਂ ਸਾਡੇ ਕੋਲ ਪਰਮਿਸ਼ਨ ਲੈ ਕੇ ਲਗਾਓ, ਕਿਉਂਕਿ ਸਾਡੀ ਇਹਦੀ ਬੋਲੀ ਹੁੰਦੀ ਹੈ, ਹਰ ਸਾਲ ਠੇਕੇ ਤੇ ਜਾਂਦਾ ਵਾ, ਠੇਕੇਦਾਰ ਕੋਲ ਲੈਂਦਾ ਪੈਸੇ, ਉਹ ਭਰ ਕੇ ਲੈਂਦਾ ਵਾ, ਤੇ ਤੁਸੀਂ ਉਹਨਾਂ ਕੋਲ ਪਰਮਿਸ਼ਨ ਲੈ ਕੇ ਲਗਾਓ। ਪਰੰਤੂ ਇਹ ਬਿਨਾਂ ਪਰਮਿਸ਼ਨ ਤੋਂ, ਬਿਨਾਂ ਕੋਈ ਮਨਜ਼ੂਰੀ ਤੋਂ, ਬਿਨਾਂ ਕੋਈ ਪਰਚੀ ਤੋਂ ਲੈ ਕੇ ਬੈਠੇ ਹੋਏ ਨੇ। ਤੇ ਅਸੀਂ ਇਹਨਾਂ ਨੂੰ ਪਿਛਲੇ ਤਿੰਨ ਦਿਨਾਂ ਤੋਂ, ਚਾਰ ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਹੱਥ ਜੋੜਨ ਆ ਰਹੇ ਹਾਂ। ਅੱਜ ਅਸੀਂ ਸਗੋਂ ਜੇਸੀਬੀ ਟਰਾਲੀ ਨਾਲ ਵੀ ਆਏ ਹਾਂ ਕਿ ਅਸੀਂ ਤੁਹਾਡਾ ਸਮਾਨ ਚੱਕਾਂਗੇ, ਚਾਰ ਦਿਨ ਹੋ ਗਏ ਸਾਨੂੰ, ਕਾਈਂਡਲੀ ਸਾਨੂੰ ਮਜਬੂਰ ਨਾ ਕਰੋ। ਪਰ ਫਿਰ ਵੀ ਹਾਲੇ ਨਹੀਂ ਸਾਡੀ ਸੁਣਵਾਈ ਹੋ ਰਹੀ ਜੀ। ਸਾਨੂੰ ਇਹ ਕਹਿ ਰਹੇ ਜੀ ਕਿ ਮਤਲਬ ਪੋਲੀਟੀਕਲੀ ਪ੍ਰੈਸ਼ਰ ਹੈ ਜਾਂ ਕੋਈ ਪਬਲਿਕ ਦਾ ਪ੍ਰੈਸ਼ਰ ਪਵਾ ਕੇ ਸਾਨੂੰ ਮਜਬੂਰ ਕਰ ਰਿਹਾ ਕਿ ਅਸੀਂ ਮਤਲਬ ਇਹਨਾਂ ਦੀ ਇੰਕਰੋਚਮੈਂਟ ਨੂੰ ਨਾ ਰਿਮੂਵ ਕਰੀਏ, ਇਲੀਗਲ Shops ਨੂੰ ਅਸੀਂ ਨਾ ਹਟਾਈਏ। ਪਰੰਤੂ ਮੈਂ ਸਾਰਿਆਂ ਨੂੰ ਫਿਰ ਇਹਨਾਂ ਨੂੰ ਪੁਰਜ਼ੋਰ ਬੇਨਤੀ ਕਰਦਾ, ਸਾਰਿਆਂ ਦੁਕਾਨਦਾਰਾਂ ਨੂੰ, ਮੇਰੀ ਟੀਮ ਆ ਕੇ ਬਾਰ-ਬਾਰ ਇਹਨਾਂ ਨੂੰ ਕਹਿ ਰਹੀ ਹੈ ਹੱਥ ਜੋੜ ਕੇ ਕਿ ਆਪਣੀਆਂ Shops ਤੁਸੀਂ ਪਿਆਰ ਨਾਲ ਤਰੀਕੇ ਨਾਲ ਸਮਾਨ ਚੱਕ ਲਓ ਆਪਣਾ, ਤੁਹਾਨੂੰ ਸਾਰਿਆਂ ਨੂੰ ਤੁਹਾਡਾ ਕਾਰੋਬਾਰ ਕਰਨ ਲਈ ਆਪਾਂ ਦੁਕਾਨਾਂ ਅਲੋਟ ਕਰਾਂਗੇ। ਦੁਕਾਨਾਂ ਪ੍ਰੋਪਰ ਤਰੀਕੇ ਨਾਲ ਮੈਨੇ ਪਰਮਿਸ਼ਨ ਲੈ ਕੇ ਬੈਠੋ, ਤੁਸੀਂ ਮਨਜ਼ੂਰੀ ਲੈ ਕੇ ਬੈਠੋ, ਇਲੀਗਲੀ ਤੌਰ ਤੇ ਨਾ ਬੈਠੋ ਤੇ ਆਪਣਾ ਵਪਾਰ ਕਰੋ ਜੀ।
ਉਹ ਕਹਿੰਦੇ ਮੇਅਰ ਸਾਹਿਬ ਨੇ ਕਿਹਾ ਵਾ ਤੁਸੀਂ ਬੈਠੋ, ਤੁਹਾਡੀ ਇੱਥੇ ਪਰਚੀ ਕੱਟੀ ਜਾਏਗੀ।
ਮੇਅਰ ਸਾਹਿਬ ਨੇ
ਦੇਖੋ ਜੀ ਮੇ ਦੇਖੋ ਜੀ ਮੇਅਰ ਸਾਹਿਬ ਦਾ ਮੈਨੂੰ ਪਤਾ ਨਹੀਂ, ਇਹਦੇ ਬਾਰੇ ਮੈਂ ਕੋਈ ਦੱਸ ਨਹੀਂ ਸਕਦਾ, ਬਟ ਮੈਨੂੰ ਇਹ ਹੈਗਾ ਕਿ ਇਹ ਬੰਦੇ ਸਾਰੇ ਨਜਾਇਜ਼ ਤੌਰ ਤੇ ਬੈਠੇ ਹੋਏ ਨੇ। ਇਹਨਾਂ ਨੂੰ ਵੀ ਚਾਹੀਦਾ ਸਾਡੇ ਕੋਲ ਦਫ਼ਤਰ ਆ ਕੇ ਪਰਮਿਸ਼ਨ ਲੈਣ, ਪਰਮਿਸ਼ਨ ਲੈ ਕੇ ਬੈਠਣ ਜੀ, ਆਪਣਾ ਕਾਰੋਬਾਰ ਕਰਨ।
ਸਰ, ਬੋਲੀ ਹੋ ਗਈ ਹੈ?
ਦੇਖੋ, ਬੋਲੀ ਹੈ ਜੀ ਅੱਜ ਬਾਰਾਂ ਵਜੇ, ਬਾਰਾਂ ਵਜੇ ਰੱਖੀ ਹੋਈ ਹੈ ਜੀ, ਅੱਜ ਬਾਰਾਂ ਵਜੇ ਹੈਗੀ ਹੈ ਜੀ।
ਅੱਜ ਬਾਰਾਂ ਵਜੇ ਰੱਖੀ ਹੈ। ਅੱਛਾ, ਪਿਛਲੀ ਰਿਕਵਰੀ ਹੋ ਗਈ ਹੈ ਬੋਲੀ ਦੀ?
ਦੇਖੋ, ਪਿਛਲੀ ਰਿਕਵਰੀ ਜਿਹੜੀ ਹੈਗੀ ਸੀ, ਉਹ ਠੇਕੇਦਾਰ ਨੇ ਸਾਡੇ ਨਾਲ ਧਰੋਹ ਕੀਤਾ ਸੀ, ਕਿਉਂਕਿ ਸਾਡੇ ਆਨਲਾਈਨ ਬੋਲੀ ਹੁੰਦੀ ਹੈ, ਆਨਲਾਈਨ ਪੈਸੇ ਜਮ੍ਹਾਂ ਹੁੰਦੇ ਨੇ ਵਾਇਆ ਡਰਾਫਟ ਚੈੱਕ ਜਾਂ ਆਰ ਟੀ ਜੀ ਐਸ ਰਾਹੀਂ। ਉਹ ਠੇਕੇਦਾਰ ਨੇ ਸਾਨੂੰ ਜਿਹੜੇ ਚੈੱਕ ਦਿੱਤੇ ਸੀ, ਉਹ ਜਿਹੜੇ ਬਾਊਂਸ ਹੋ ਗਏ ਸੀ ਚੈੱਕ।
ਕਿੰਨੇ ਦੇ ਸੀ?
ਉਹ ਜੋ ਸੋਲਾਂ ਲੱਖ ਦੇ ਕੈਸ਼ ਜਮ੍ਹਾਂ ਕਰਾਇਆ ਸੀ, ਬਾਕੀ ਦੇ ਚੈੱਕ ਹੈਗੇ ਸੀ। ਉਹ ਚੈੱਕ ਬਾਊਂਸ ਹੋਣ ਕਰਕੇ Nagar Nigam Batala ਵੱਲੋਂ ਤਿੰਨ ਚਾਰ ਵਾਰੀ ਲਗਾਇਆ। ਠੇਕੇਦਾਰ ਨੇ ਅਸ਼ੋਰ ਕੀਤਾ ਸੀ ਕਿ ਪੈਸੇ ਅਕਾਊਂਟ 'ਚ ਆ ਗਏ ਨੇ, ਲਗਾ ਲਓ। ਤਿੰਨ ਜਾਂ ਚਾਰ ਵਾਰ ਅਸੀਂ ਪੈਸੇ ਲਗਾਏ ਨੇ, ਪਰੰਤੂ ਤਿੰਨੇ ਚਾਰ ਵਾਰੀ ਚੈੱਕ ਬਾਊਂਸ ਹੋ ਗਏ ਨੇ। ਪਰ ਉਸ ਠੇਕੇਦਾਰ ਦੇ ਖਿਲਾਫ ਪਰਚਾ ਦਰਜ ਕਰਾਤਾ ਹੈ ਤੇ ਪੁਲਿਸ ਕੇਸ ਵੀ ਰਜਿਸਟਰ, ਆਪਣਾ ਸੌਰੀ, ਕੋਰਟ ਦੇ ਵਿੱਚ ਕੇਸ ਵੀ ਰਜਿਸਟਰਡ ਹੋਇਆ ਜੀ।
ਅੱਜ ਕਿੰਨੇ ਕੁ ਲੋਕਾਂ ਦਾ ਸਮਾਨ ਤੁਸੀਂ ਰਿਕੁਆਇਰ ਕੀਤਾ?
ਨਹੀਂ, ਅਸੀਂ ਕੋਈ ਸਮਾਨ ਨਹੀਂ ਹਾਲੇ ਰਿਕੁਆਇਰ ਕੀਤਾ ਜੀ। ਅਸੀਂ ਤੇ ਹਾਲੇ ਬੇਨਤੀ ਕਰ ਰਹੇ ਹਾਂ, ਜੋੜ ਕੇ ਦੁਕਾਨਦਾਰਾਂ ਨੂੰ ਕਹਿ ਰਹੇ ਕਿ ਆਪਣੇ ਆਪ ਹੀ ਤੁਸੀਂ ਆਪਣਾ ਸਮਾਨ ਇਕੱਠਾ ਕਰਕੇ ਦੁਕਾਨ ਲਾ ਲਓ, ਤੁਹਾਨੂੰ ਦੁਕਾਨ ਅਲਾਟ ਕੀਤੀ ਜਾਊਗੀ, ਪਰਮਿਸ਼ਨ ਲੈ ਕੇ ਸਾਡੇ ਕੋਲ ਬੈਠੋ। ਅਸੀਂ ਹਾਲੇ ਕਿਸੇ ਨੂੰ ਰਿਕੁਐਸਟ ਕਰ ਰਹੇ ਹਾਂ ਸਾਰਿਆਂ ਨੂੰ।
ਮੇਰਾ ਨਾਂ ਰਕੇਸ਼ ਕੁਮਾਰ ਤੁਲੀ।
ਪੁਲਿਸ ਸਾਹਿਬ, ਅੱਜ Nagar Nigam ਨੇ ਆਪਣਾ ਜਿਹੜਾ ਬਾਬਾ ਜੀ ਦਾ ਵਿਆਹ ਆ ਰਿਹਾ ਵਾ, ਉਹਦੇ 'ਤੇ ਦੁਕਾਨਾਂ ਲੱਗੀਆਂ ਸੀ, ਪੰਜਾ ਚਲਾਇਆ ਆਪਣਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੇ ਕੇ ਸਾਹਿਬ, ਅਸੀਂ ਤਾਂ ਦਫ਼ਤਰ ਬੈਠੇ ਸੀ ਅਤੇ ਵਿਚਾਰਿਆਂ ਦੀ ਚੀਕ ਚਿਹਾੜਾ ਪੈ ਗਿਆ, ਉੱਚੀ ਉੱਚੀ ਰੌਲਾ ਪੈਣ ਡਿਆ ਸੀ ਅਤੇ ਮੈਂ ਬਾਹਰ ਨਿਕਲ ਕੇ ਵੇਖਿਆ ਵਿਚਾਰੇ ਗਰੀਬ ਮਾਰ ਹੋ ਰਹੀ ਆ। ਇਹ ਵਿਚਾਰੇ ਪਰਦੇਸੀ ਬੰਦੇ ਇੱਕ ਸਾਲ ਬਾਅਦ ਆਉਂਦੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ 'ਤੇ, ਅਤੇ ਜੋ ਸਰਦਾ ਪੁੱਜਦਾ ਬਣਦਾ ਵਾ ਇਹਨਾਂ ਨੂੰ ਸਰਕਾਰਾਂ ਨੂੰ ਠੇਕਾ ਲੈਣਾ ਚਾਹੀਦਾ। ਇਹ ਆਊਟ ਆਫ ਵੇ ਜਾ ਕੇ ਇੰਨਾ ਕਿ ਇਹਨਾਂ ਨੂੰ ਪੈਸੇ ਦਾ ਛੱਡਦੇ ਨੇ, ਵਿਚਾਰੇ ਦੇਣਦਾਰ ਨਹੀਂ ਹੁੰਦੇ ਹੈਗੇ। ਅਤੇ ਅੱਜ ਇਸ ਗੱਲ ਤੋਂ ਹੀ ਖੱਪ ਪਈ ਸੀ ਵੀ ਤੁਸੀਂ ਆਪਣੀਆਂ ਦੁਕਾਨਾਂ ਸਾਰੀਆਂ ਢਾਹ ਦਿਓ, ਠੇਕੇਦਾਰ ਕੋਈ ਆ ਗਿਆ ਅਤੇ ਠੇਕੇਦਾਰ ਨੇ ਹੀ ਦੁਕਾਨਾਂ ਲਵਾਉਣੀਆਂ ਨੇ। ਅਤੇ ਫਿਰ ਮੈਂ ਵੀ ਉੱਠ ਕੇ ਗਿਆ, ਮੈਂ ਕਿਹਾ ਵੀ ਗੱਲ ਗਲਤ ਹੈਗੀ ਆ, ਪਹਿਲਾਂ ਬੋਲੀ ਹੋਏਗੀ ਤਾਂ। ਪਿਛਲਾ ਵੀਹ ਲੱਖ ਰੁਪਏ ਇਹਨਾਂ ਨੇ ਵਸੂਲਿਆ ਨਹੀਂ ਹੈਗਾ ਪਿਛਲੇ ਠੇਕੇਦਾਰਾਂ ਕੋਲ।
ਉਹ ਠੀਕ ਹੈ,
ਠੀਕ ਹੈ, ਉਹਨਾਂ ਦੇ ਪੰਘੂੜੇ ਤੇ ਉਹਨਾਂ ਨੇ ਜਾਣ ਤੇ ਉਹਨਾਂ ਨੇ ਜੇ ਵੀਹ ਲੱਖ ਲੈਣਾ ਸੀ ਤਾਂ ਪੰਘੂੜੇ ਉਹਨਾਂ ਦੀ ਕੀ ਜ਼ਰੂਰਤ, ਪੰਘੂੜੇ ਲੈ ਕੇ ਭੱਜ ਜਾਂਦੇ।
ਉਹ ਠੀਕ ਹੈ। ਪ੍ਰਸ਼ਾਸਨ ਦੀ ਨਲਾਇਕੀ ਹੈ।
ਇੱਥੇ ਬਿਲਕੁਲ ਸਾਫ਼ ਆ। ਜੇ ਕੋਈ ਇਹਦੇ ਥਾਂ 'ਤੇ ਕੋਈ ਗਰੀਬ ਬੰਦਾ ਹੁੰਦਾ ਤਾਂ ਉਹਨੂੰ ਫੜ ਕੇ ਉਹਨਾਂ ਝੱਟ ਅੰਦਰ ਕਰਕੇ ਪਰਚਾ ਪਾ ਕੇ ਪਰੇ ਮਾਰਨਾ ਸੀ। ਅਤੇ ਅਜੇ ਤੱਕ ਕੋਈ ਨਾ ਪਰਚਾ ਹੋਇਆ, ਨਾ ਗੱਲ, ਨਾ ਕੋਈ ਬਾਤ, ਨਾ ਕੋਈ ਬੰਦਾ ਫੜਿਆ ਗਿਆ। ਇਹਨਾਂ ਨੇ ਸਮਾਨ ਵੀ ਭੇਜਤਾ ਰਾਤੋਂ ਰਾਤ ਹੀ ਅਤੇ ਕੰਮ ਰਫਾ ਦਫਾ ਹੋ ਗਿਆ।
ਸਰ, ਇਹ ਇਹਨਾਂ ਲੋਕਾਂ ਕੋਲ ਪਰਮਿਸ਼ਨ ਨਹੀਂ ਹੈਗੀ, Nagar Nigam ਕਹਿੰਦਾ ਨਜਾਇਜ਼ ਬੈਠੇ ਨੇ।
ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਅਗਰ ਦਸ ਦਿਨ ਹੋ ਗਏ ਨੇ ਬੈਠੇ ਨੇ, ਜਦੋਂ ਉਹ ਲਾਉਣ ਲੱਗੇ ਤਾਂ ਉਦੋਂ ਰੋਕਦੇ। ਇਹ ਜਦੋਂ ਪੂਰੀਆਂ ਦੁਕਾਨਾਂ ਲੱਗ ਜਾਂਦੀਆਂ ਨੇ, ਸਜਾ ਲੈਂਦੇ ਨੇ, ਅਤੇ ਫਿਰ ਪ੍ਰਸ਼ਾਸਨ ਜਾਗਦਾ ਵਾ। ਇਹਨਾਂ ਨੂੰ ਉਸੇ ਵੇਲੇ ਚਾਹੀਦਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ, ਇਹ ਠੇਕਾ ਹੋਏਗਾ ਤਾਂ ਫਿਰ ਦੁਕਾਨਾਂ ਲੱਗਣੀਆਂ ਚਾਹੀਦੀਆਂ ਨੇ। ਇਹ ਦਸ ਦਿਨ ਪਹਿਲਾਂ ਕਿੱਥੇ ਸੁੱਤੇ ਰਹੇ ਨੇ?
Nagar Nigam ਦੇ ਬੰਦੇ ਕਹਿੰਦੇ ਆ ਵੀ ਬੋਲੀ ਹੋਣੀ ਅੱਜ, ਤੇ ਜਿਹੜਾ ਨਵਾਂ ਠੇਕੇਦਾਰ ਹੈ ਉਹ ਕਹਿੰਦਾ ਵੀ ਜਿੰਨਾ ਚਿਰ ਸਫਾਈ ਨਹੀਂ ਹੋਏਗੀ ਮੈਂ ਠੇਕਾ ਨਹੀਂ ਲੈਣਾ, ਇਹਨਾਂ ਨੇ ਉੱਠਣਾ ਨਹੀਂ।
ਹਾਂਜੀ,
ਤੇ ਕਿਆ ਇਹ ਜਾਇਜ਼ ਹੈ ਹਟਾਉਣਾ ਕਿ ਨਜਾਇਜ਼ ਹੈ?
ਵੇਖੋ ਜੀ, ਮੈਂ ਗੱਲ ਕਰਦਾ ਸਫਾਈ ਦੀ। ਇਹਨਾਂ ਕੋਲ ਅਜੇ ਤੱਕ ਸਾਡੇ ਬਟਾਲੇ ਸ਼ਹਿਰ ਦੀ ਸਫਾਈ ਨਹੀਂ ਹੋਈ। ਇੱਕ ਉਹ ਬਣਾਉਂਦੇ ਨੇ ਉਹ ਉਮਰਪੁਰੇ ਵਾਲੇ ਪਾਸੇ, ਉਹ ਕਿਹੜਾ ਬਣਾਉਂਦੇ, ਉਹ ਜਿਹੜਾ ਹੁੰਦਾ ਵਾ ਉਹ ਰਸਤਾ ਨਹੀਂ, ਹਾਈਵੇ ਨਹੀਂ ਕੱਢਦੇ ਪਏ, ਪੁਲ ਨਹੀਂ ਬਣਾ ਰਹੇ, ਉਹ ਕਿਹੜਾ ਹੁੰਦਾ ਵਾ ਗੇਟ ਬਣਾ ਰਹੇ ਨੇ।
ਹਾਈਵੇ ਰਸਤਾ ਕੱਢਦੇ ਪਏ ਨੇ, ਪੁਲ ਬਣਾਉਣੇ ਗੇਟ।
ਇਹਨਾਂ ਕੋਲ ਤਿੰਨਾਂ ਮਹੀਨੇ ਕਿਤੇ ਗੇਟ ਨਹੀਂ ਬਣਿਆ ਅਜੇ ਤੱਕ। ਬਾਬਾ ਜੀ ਦਾ ਵਿਆਹ ਸਿਰ 'ਤੇ ਆਇਆ ਵਾ, ਸੰਗਤ ਕਿਹੜੇ ਹਿਸਾਬ ਨਾਲ ਆਊਗੀ ਅਤੇ ਕਿਹੜੇ ਹਿਸਾਬ ਨਾਲ ਜਾਊਗੀ?
ਠੀਕ ਹੈ।
ਹੈਂ, ਇਹਨਾਂ ਨੂੰ ਇਹ ਵੀ ਚਾਹੀਦਾ ਮਾੜਾ ਮੋਟਾ ਵੀ ਪਹਿਲਾਂ ਬਾਹਰ ਦਾ ਆਪਣਾ ਕੰਮ ਕਰੋ, ਸਫਾਈ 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 ਨਾਲ ਹੋਣੀ ਨਹੀਂ ਹੈ।
ਇਹ ਸਫਾਈ ਕਰਦੇ ਪਏ ਨੇ ਲੋਕਾਂ ਦੀ, ਦੁਕਾਨਾਂ ਦੁਕਾਨਾਂ ਢਾਉਣ ਦੀ ਸਫਾਈ ਕਰਦੇ।
ਹਾਂਜੀ, ਬਸ ਦੁਕਾਨਾਂ ਹਟਾਉਣ ਦੀ ਸਫਾਈ ਕਰਦੇ ਪਏ ਜੇ ਬਸ, ਹੋਰ ਇਹਨਾਂ ਕੋਲ ਸਫਾਈ ਕੋਈ ਨਹੀਂ ਹੈਗੀ।
ਮਾਮਲਾ ਅੱਜ ਜਿਹੜਾ ਭਖਿਆ ਹੈ, ਉਹ ਭਖਿਆ ਹੈ ਮੇਲੇ 'ਚ ਦੁਕਾਨਾਂ ਲਾਉਣ ਦਾ। Nagar Nigam ਨੇ ਅੱਜ ਜਿਹੜੀਆਂ ਦੁਕਾਨਾਂ ਜਿਨ੍ਹਾਂ ਕੋਲ ਕੋਈ ਪਰਮਿਸ਼ਨ ਨਹੀਂ ਸੀ, ਉਹਨਾਂ ਦੀ ਤੋੜ ਭੰਨ ਕੀਤੀ, ਕਿਉਂਕਿ ਇਸ ਜਗ੍ਹਾ ਦੀ ਹਾਲੇ ਕੋਈ ਬੋਲੀ ਨਹੀਂ ਹੋਈ, ਕੋਈ ਠੇਕੇ ਠੇਕੇ ਤੇ ਨਹੀਂ ਲਈ ਗਈ। ਤੇ ਉਹਨਾਂ ਨੇ ਕਿਹਾ ਹੈ ਕਿ ਜੇ ਸਾਡੀਆਂ ਦੁਕਾਨਾਂ ਦੁਬਾਰਾ ਭੰਨੀਆਂ ਤੇ ਅਸੀਂ ਇੱਥੇ ਧਰਨੇ ਵੀ ਲਾਵਾਂਗੇ ਤੇ ਸਾਰਾ ਜਿਹੜਾ ਮਜ਼ਾ ਹੈ ਇਸ ਮੇਲੇ ਦਾ ਉਹ ਕਿਰਕਰਾ ਹੋ ਜਾਏਗਾ, ਵੀ ਅਸੀਂ ਦੁਕਾਨਾਂ ਜਿਹੜੀਆਂ ਸਾਡੀਆਂ ਲੱਗਣਗੀਆਂ ਲੱਗਣਗੀਆਂ, ਪਰ Nagar Nigam ਕਹਿੰਦਾ ਹੈ ਇਸ ਦੀ ਬੋਲੀ ਹੋਏਗੀ ਤੇ ਫਿਰ ਹੀ ਜਿਹੜਾ ਹੈ ਕੰਮਕਾਜ ਤੇ ਪਰਮਿਸ਼ਨਾਂ ਦਿੱਤੀਆਂ ਜਾਣਗੀਆਂ। ਮੈਂ ਹਰਦੇਵ ਸਿੰਘ ਸੰਧੂ ਦੇ ਨਾਲ ਜਤਿੰਦਰ ਕਾਦ, Ajit WebTV, Batala.